ਮੁਬਾਰਕ, ਮੁਬਾਰਕ। ਇਹ ਕਵਿਤਾ ਪੜ੍ਹ ਕੇ ਸਾਡੇ ਵੱਲੋਂ ਸਮਾਪਤੀ ਹੋ ਜਾਣੀ ਹੈ। ਗੁਰਪ੍ਰੀਤ ਕੌਰ ਜੀ ਵੱਲੋਂ ਇੱਕ ਸ਼ਬਦ ਦੀ ਹਾਜ਼ਰੀ ਲਗਵਾਈ।
ਕਿਉਂਕਿ ਰਵਿਦਾਸੀਆ ਭਾਈਚਾਰਾ, ਸਾਡੇ ਵੀਰ, ਕਿਉਂਕਿ ਜਿੱਥੇ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਹੋਣ, ਉੱਥੇ ਕੋਈ ਕਿਸੇ ਗੱਲ ਦਾ ਘਾਟਾ ਨਹੀਂ ਹੁੰਦਾ।
ਜੋ ਬੋਲੇ ਸੋ ਨਿਰਭੈ।
ਜੈ ਗੁਰਦੇਵ, ਧੰਨ ਗੁਰਦੇਵ।
ਸੇਵਕਾਂ ਦੇ ਅੰਗ ਸੰਗ ਸਦਾ ਰਹਿੰਦੇ ਆ, ਮਾੜੇ ਦੀ ਕੋਈ ਅੱਖ ਉਹਦਾ ਨਹੀਂ ਆਣ ਵਿੰਗਾ ਹੋ ਸਕਦਾ। ਉਹਦੇ ਕੰਮ ਆਪਣੇ ਹੀ ਆਪ ਹੁੰਦੇ ਹੋ ਸਕਦਾ। ਨੀ ਤੇ ਹੱਥ ਗੁਰੂ ਰਵਿਦਾਸ ਦਾ, ਉਹਦਾ ਨਹੀਂ ਆਣ ਵਿੰਗਾ ਹੋ ਸਕਦਾ।
ਜੈ ਗੁਰਦੇਵ, ਧੰਨ ਗੁਰਦੇਵ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦਾ ਅੱਜ 648ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈਗਾ ਔਰ ਸਾਰੇ ਸੰਸਾਰ ਵਿੱਚ ਵੀ, ਸਾਡੇ ਜ਼ਿਲ੍ਹਾ ਕਪੂਰਥਲਾ ਵਿੱਚ ਵੀ, ਪਿੰਡ ਦੇ ਜਿਹੜੇ ਮੁਹੱਲੇ ਨਿਵਾਸੀ ਹੈਗੇ ਆ, ਸ਼ਹਿਰ ਨਿਵਾਸੀ ਹੈਗੇ ਆ, ਇਸ ਗੁਰਪੁਰਬ ਨੂੰ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾ ਰਹੇ।
ਸਵੇਰ ਤੋਂ ਪਹਿਲਾਂ 9 ਵਜੇ ਤੋਂ ਚਾਹ ਪਕੌੜੇ ਦਾ ਲੰਗਰ ਚੱਲ ਰਿਹਾ ਸੀ, ਜੋ ਕਿ 1 ਵਜੇ ਤੱਕ ਚੱਲਿਆ। ਉਸ ਤੋਂ ਬਾਅਦ ਫਿਰ 1:30 ਵਜੇ ਦਾ ਲੰਗਰ ਚੱਲ ਰਿਹਾ ਹੈ ਨਿਰੰਤਰ ਹੁਣ ਤੱਕ। ਸੋ ਸੰਗਤਾਂ ਲਈ ਬੜੀਆਂ ਸਹੂਲਤਾਂ ਰੱਖੀਆਂ ਨੇ। ਟ੍ਰੈਫਿਕ ਵਾਲੇ ਅਸੀਂ ਜਾਂਚ ਬਾਹਰ ਲਾਏ ਹੋਏ ਨੇ ਆਪਣੇ ਪੰਜਾਬ ਪੁਲਿਸ ਦੇ ਵਿੱਚ, ਵੀ ਕਿਸੇ ਦਾ ਵਹੀਕਲ ਨਾ ਚੋਰੀ ਹੋਵੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਦਾ ਕੋਈ ਜੇਬ ਕਤਰਾ ਨਾ ਕਿਸੇ ਜੇਬ ਕਰ ਜਾਵੇ। ਇਸ ਕਰਕੇ ਸੰਗਤਾਂ ਦਾ ਪੂਰਾ ਧਿਆਨ ਰੱਖਿਆ ਗਿਆ ਹੈ। ਠੀਕ ਹੈ। ਇਹ ਦੇਖੋ ਜੀ, ਅੱਜ ਪੂਰੇ ਵਿਸ਼ਵ ਦੇ ਵਿੱਚ, ਪੂਰੇ ਕਪੂਰਥਲੇ ਦੀ, ਪੂਰੇ ਸੰਸਾਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ 648ਵਾਂ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ। ਸਾਰੇ ਸੰਸਾਰ ਦੇ ਵਿੱਚ ਇੰਨੀਆਂ ਖੁਸ਼ੀਆਂ ਨੇ ਕਿ ਅਸੀਂ ਦੱਸ ਨਹੀਂ ਸਕਦੇ, ਕਿਉਂਕਿ ਸਾਨੂੰ ਵਿਦੇਸ਼ਾਂ ਦੇ ਫੋਨ ਆਏ ਆ ਔਰ ਮੈਂ ਵੀ ਬਾਹਰੋਂ ਆਇਆ ਪਿਛਲੇ ਹਫਤੇ ਸਿਰਫ ਇੱਕ ਗੁਰਪੁਰਬ ਕਰਕੇ, ਕਿਉਂਕਿ ਸਾਡੀ ਸ਼ਰਧਾ ਸੀ, ਸਾਡਾ ਮਤਲਬ ਕਿ ਟੀਚਾ ਕਿ ਮੈਂ ਗੁਰਪੁਰਬ ਤੇ ਜਾਣਾ ਹੀ ਜਾਣਾ। ਸੋ ਇਸ ਕਰਕੇ ਇੱਥੇ ਜਿਹੜੀਆਂ ਖੁਸ਼ੀਆਂ ਸਾਰੀ ਸੰਗਤ ਦੇ ਵਿੱਚ ਸਾਂਝੀਆਂ ਕਰਨ ਆਏ ਆ। ਸੋ ਅੱਜ ਦਾ ਜੋ ਮੇਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਉਤਸਵ ਸੀਗਾ, ਉਹ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ ਆ ਕਪੂਰਥਲੇ ਦੀ ਸੰਗਤ ਵੱਲੋਂ, ਵਿਸ਼ਵ ਦੀ ਸਾਰੀ ਸੰਗਤ ਵੱਲੋਂ। ਇਸ ਕਰਕੇ ਮੈਂ ਆਪਣੇ ਵੱਲੋਂ ਤੇ ਕਮੇਟੀ ਵੱਲੋਂ ਸਾਰੇ ਸੰਸਾਰ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
NRI ਭਰਾਵਾਂ ਦੇ
NRI ਭਰਾਵਾਂ ਦਾ ਇੰਨਾ ਕੁ ਸਹਿਯੋਗ ਆ, ਜੋ ਤੁਸੀਂ ਸਾਹਮਣੇ ਜੋ ਬਿਲਡਿੰਗ ਬਣੀ ਆ ਅੱਜ ਦੀ ਡੇਟ ਦੇ ਵਿੱਚ, ਜਿੰਨਾ ਸੰਗਤ ਦਾ ਰਸ਼ ਹੈ ਇੱਥੇ, ਜਿੰਨੀ ਸੰਗਤ ਪਹੁੰਚੀ ਹੋਈ ਆ, ਇਹ ਸਾਰਾ NRI ਭਰਾਵਾਂ ਦਾ ਬੜਾ ਸਹਿਯੋਗ ਹੈ ਔਰ ਸਾਰੀ ਸੰਗਤ ਦਾ ਬੜਾ ਸਹਿਯੋਗ ਹੈ ਕਪੂਰਥਲੇ ਦਾ। ਮੈਂ ਇੱਥੇ ਪਹਿਲਾਂ 3-4 ਸਾਲ ਪ੍ਰਧਾਨਗੀ ਕਰਕੇ ਗਿਆ ਆ ਔਰ ਜਾਣ ਲੱਗੇ ਮੈਂ ਇਹਨਾਂ ਨੂੰ ਇਹੀ ਆਸ਼ੀਰਵਾਦ ਦੇ ਕੇ ਗਿਆ ਵੀ ਸਾਡੇ ਤੋਂ ਤੁਸੀਂ ਵੱਧ ਚੜ੍ਹ ਕੇ ਹਿੱਸਾ ਲੈ ਕੇ ਤੇ ਗੁਰੂ ਘਰ ਨੂੰ ਹੋਰ ਉੱਚਾ ਚੁੱਕਣਾ ਆ, ਕਿਉਂਕਿ ਜਿਹੜੇ ਸਾਡੇ ਵਿੱਚ ਤਰੁੱਟੀਆਂ ਰਹਿ ਗਈਆਂ ਉਹ ਪੂਰੀਆਂ ਕੀਤੀਆਂ ਜਾਣ। ਧੰਨਵਾਦ।
ਠੀਕ ਹੈ ਬਾਬਾ ਜੀ।
ਹਾਂਜੀ, ਜੈ ਗੁਰਦੇਵ, ਧੰਨ ਗੁਰੂਦੇਵ। ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਜਨਮ ਦਿਨ ਬੜੀ ਧੂਮਧਾਮ ਮਨਾਇਆ ਗਿਆ ਹੈ। ਸ਼ਹਿਰ ਨਿਵਾਸੀਆਂ ਨੇ ਬੜਾ ਸਹਿਯੋਗ ਦਿੱਤਾ ਹੈ ਇਸ ਗੁਰਪੁਰਬ ਉੱਤੇ ਤੇ ਸੰਗਤਾਂ ਬਹੁਤ ਨਿਹਾਲ ਹੋਈਆਂ ਹਨ ਇਸ ਗੁਰਪੁਰਬ ਗੁਰੂ ਘਰ ਦੇ ਵਿੱਚ ਆ ਕੇ। ਤੇ ਆਏ ਗਏ ਦੀ ਦੇਖਭਾਲ ਲਈ ਪੰਜਾਬ ਪੁਲਿਸ, ਹੋਰ ਸੇਵਾਵਾਂ ਬਹੁਤ ਸ਼ਹਿਰ ਨਿਵਾਸੀਆਂ ਵੱਲੋਂ ਕੀਤੀਆਂ ਗਈਆਂ ਹਨ।
ਗੁਰੂ ਰਵਿਦਾਸ ਜੀ ਨੇ ਆਪਣੇ ਜੀਵਨ 'ਚ ਜਦੋਂ ਯਾਤਰਾ ਕੀਤੀ ਹੈ, ਉਹਨਾਂ ਨੇ ਬਹੁਤ ਸੰਦੇਸ਼ ਦਿੱਤੇ।
ਹਾਂਜੀ। ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਸ੍ਰੀ ਗੁਰੂ ਰਵਿਦਾਸ ਜੀ ਨੇ ਆਪਣੇ ਜੀਵਨ ਵਿੱਚ ਸਾਰਾ ਇਹੀ ਮਤਲਬ ਕਿਹਾ ਹੈ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਏਕ ਹੈ, ਸਭ ਰਵਿਦਾਸ ਰਹੇ ਪ੍ਰਸੰਨ।
ਠੀਕ ਹੈ।
ਪ੍ਰਧਾਨ ਸਾਹਿਬ, ਜਿੱਦਾਂ ਅੱਜ ਕੱਲ੍ਹ ਦੀ ਜਿਹੜੀ ਯੁਵਾ ਪੀੜ੍ਹੀ ਆ, ਗਲਤ ਰਾਹ ਪੈ ਗਈ, ਨਸ਼ੇ ਵੱਲ ਜ਼ਿਆਦਾ ਹੋਈ ਜਾ ਰਹੀ ਹੈ, ਇਸ ਬਾਰੇ ਕੀ ਕਹਿਣਾ ਜੀ?
ਇਸ ਬਾਰੇ ਇਹੀ ਕਵਾਂਗੇ ਅਸੀਂ ਕਿ ਮਤਲਬ ਗੁਰੂ ਘਰਾਂ ਨਾਲ ਜੁੜੋ ਤੇ ਆਪਣੀ ਜ਼ਿੰਦਗੀ ਸਫਲ ਬਣਾਓ ਤੇ ਨਸ਼ਿਆਂ ਤੋਂ ਮੁਕਤ ਰਹੋ ਤੇ ਚੰਗੇ ਬੰਦੇ ਨਾਲ ਜੁੜੋ ਤੇ ਸੇਵਾ ਕਰੋ ਗੁਰੂ ਘਰਾਂ ਦੀ।
ਸੰਗਤਾਂ ਵਾਸਤੇ ਤੇ ਕੀ ਕੀ ਉਪਰਾਲੇ?
ਸੰਗਤਾਂ ਵਾਸਤੇ ਅੱਜ ਸਵੇਰ ਤੋਂ ਹੀ, ਅੱਜ 12 ਤਰੀਕ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਅੱਜ ਮਨਾ ਰਹੇ ਸੀਗੇ। ਸਵੇਰ ਤੋਂ ਹੀ ਚਾਹ ਪਕੌੜੇ ਦੇ ਲੰਗਰ ਸੀਗੇ, 9 ਵਜੇ ਤੋਂ ਸ਼ੁਰੂ 1 ਵਜੇ ਤੱਕ ਚਾਹ ਪਕੌੜੇ ਦੇ ਲੰਗਰ ਚੱਲੇ ਆ। ਤੇ ਉਸ ਤੋਂ ਬਾਅਦ ਫਿਰ 1:30 ਵਜੇ ਲੰਗਰ ਪਾਣੀ, ਜਿਹਦੇ ਵਿੱਚ ਖੀਰ, ਆਲੂ ਗੋਭੀ ਸਬਜ਼ੀ, ਫੁਲਕੇ, ਰੁਮਾਲੀ ਫੁਲਕੇ, ਸਭ ਚੀਜ਼ਾਂ ਦਾ ਇੰਤਜ਼ਾਮ ਕੀਤਾ ਗਿਆ ਲੰਗਰ ਵਿੱਚ। ਤੇ ਸੰਗਤਾਂ ਹਲੇ ਤੱਕ ਵੀ ਛਕ ਰਹੀਆਂ ਨੇ।
ਪ੍ਰਭਾਤ ਫੇਰੀਆਂ ਕਦੋਂ ਤੋਂ ਸ਼ੁਰੂ ਹੋਈਆਂ ਸੀ, ਕਦੋਂ ਚੱਲੀਆਂ?
ਪ੍ਰਭਾਤ ਫੇਰੀਆਂ 31 ਤਰੀਕ ਤੋਂ ਸ਼ੁਰੂ ਹੋਈਆਂ ਸੀ ਤੇ 8 ਤਰੀਕ ਤੱਕ ਚੱਲੀਆਂ ਸੀਗੀਆਂ।
ਸਾਹਿਬ ਜੀ, ਇੱਥੇ ਅਖੰਡ ਪਾਠ ਰੱਖੇ ਗਏ ਆ, ਕਦੋਂ ਰੱਖੇ ਗਏ ਤੇ ਉਹਦਾ ਕਦੋਂ ਭੋਗ ਪਿਆ ਸੀਗਾ?
ਹਾਂ। ਤੇ ਅਖੰਡ ਪਾਠ ਇੱਥੇ ਰੱਖੇ ਗਏ ਆਪਣੇ 10 ਤਰੀਕ ਨੂੰ ਰੱਖੇ ਗਏ ਸਵੇਰੇ 10 ਵਜੇ ਤੇ ਅੱਜ 12 ਤਰੀਕ ਨੂੰ ਭੋਗ ਪੈ ਰਹੇ ਨੇ ਅੱਜ।
kapurthala ਵਾਸੀਆਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਅੱਜ ਦੇ ਦਿਨ?
ਕਪੂਰਥਲਾ ਵਾਸੀਆਂ ਲਈ ਇਹੀ ਸਹਿਯੋਗ ਹੈ ਕਿ ਮਤਲਬ ਗੁਰਦੁਆਰਾ ਕਮੇਟੀ ਵੱਲੋਂ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਗੁਰੂ ਘਰ ਤੇ ਸਹਿਯੋਗ ਦਿਓ ਪੂਰਾ, ਅੱਗੇ ਨਾਲੋਂ ਵੀ ਵਧੀਆ ਬਣੇ। ਹੋਰ ਜਿਹੜੀ ਗੁੰਮਟ ਦੀ ਸੇਵਾ ਉੱਤੇ ਚੱਲ ਰਹੀ ਹੈ, 20 ਲੱਖ ਰੁਪਏ ਉੱਤੇ ਲੱਗ ਚੁੱਕਾ ਹੈ ਤੇ ਉਹਦੇ ਉੱਤੇ ਵੱਧ ਤੋਂ ਵੱਧ ਸੇਵਾ ਕਰੋ ਤੇ ਆਪਣੇ ਸ਼ਹਿਰ ਨੂੰ ਖੁਸ਼ਹਾਲ ਬਣਾਓ।
ਠੀਕ ਹੈ ਜੀ, ਬਹੁਤ।
ਹਾਂਜੀ।